ਬਾਸਮਤੀਆਂ ਦਾ ਲਗਭਗ ਕਟਾਈ ਦਾ ਕੰਮ ਤੁਰ ਪਿਆ ਹੈ ਤੇ ਝੋਨੇ ਆਪਣੇ ਪਕਾ ਵੱਲ ਨੂੰ ਸ਼ੁਰੂ ਹੋ ਗਏ ਨੇ, ਜਾਣੇ ਲਾਲੀ ਫੜਨੀ ਸ਼ੁਰੂ ਕਰ ਦਿੱਤੀ ਹੈ ਝੋਨਿਆਂ ਨੇ ਜਿਹੜੇ ਅਗੇਤੇ ਲੱਗੇ ਸੀ। ਸੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਵਿਕਣ ਵਾਲੀਆਂ ਫਸਲਾਂ ਦੇ ਉੱਤੇ ਕਿੰਨੀ ਕਿੰਨੀ ਐਮਐਸਪੀ ਜਿਹੜੀ ਹੈ ਵਧਾਈ ਗਈ ਹੈ। ਖਾਸ ਕਰਕੇ ਝੋਨੇ ਦਾ ਐਤਕੀ ਸਰਕਾਰੀ ਰੇਟ ਆਪਾਂ ਨੂੰ ਮੰਡੀ ਦੇ ਵਿੱਚ ਕਿੰਨਾ ਮਿਲੇਗਾ। ਸੋ ਆਪਾਂ ਝੋਨੇ ਦਾ, ਕਪਾਹ ਦਾ ਜਾਂ ਹੋਰ ਜਿਹੜੀਆਂ ਫਸਲਾਂ ਨੇ ਸਾਰੀਆਂ ਦਾ ਲਗਭਗ ਬਿਲਕੁਲ ਵਿਸਥਾਰ ਪੂਰਵਕ ਰੇਟ ਜਿਹੜੇ ਨਵੇਂ ਨੇ ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸੋ ਜਿਹੜੀਆਂ ਜਿਹੜੀਆਂ ਫਸਲਾਂ ਦੇ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ, ਉਹਨਾਂ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਕਪਾਹ ਨਰਮੇ ਦੇ ਰੇਟ ਜਿਹੜਾ ਹੈ ਇਕਿਆਸੀ ਸੌ ਦਸ ਰੁਪਏ ਪ੍ਰਤੀ ਕੁਇੰਟਲ ਜਿਹੜੀ ਐਮਐਸਪੀ ਨਰਮੇ ਦੀ ਉਹ ਬੰਨੀ ਗਈ ਹੈ, ਜੋ ਕਿ ਪਿਛਲੇ ਸਾਲ ਪਝੱਤਰ ਸੌ ਇੱਕੀ ਰੁਪਏ ਪ੍ਰਤੀ ਕੁਇੰਟਲ ਸੀ। ਇਹਦੇ ਤੋਂ ਬਾਅਦ ਦੇ ਵਿੱਚ ਉੜਦ ਦਾ ਰੇਟ ਅਠੱਤਰ ਸੌ ਰੁਪਏ, ਮੂੰਗੀ ਦਾ ਰੇਟ ਸਤਾਸੀ ਸੌ ਅਠਾਹਠ ਰੁਪਏ, ਰਾਗੀ ਦਾ ਰੇਟ ਅੜਤਾਲੀ ਸੌ ਛਿਆਸੀ ਰੁਪਏ ਤੇ ਬਾਜਰੇ ਦਾ ਜਿਹੜਾ ਰੇਟ ਹੈ ਉਹ ਸਤਾਈ ਸੌ ਪਝੱਤਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਇਹਨਾਂ ਦੀ ਐਮਐਸਪੀ ਜਿਹੜੀ ਹੈ ਉਹ ਤੈਅ ਕੀਤੀ ਗਈ ਹੈ। ਇਹਨਾਂ ਤੋਂ ਬਾਅਦ ਦੇ ਵਿੱਚ ਮੱਕੀ ਦਾ ਜਿਹੜਾ ਰੇਟ ਹੈ ਚੌਵੀ ਸੌ ਰੁਪਏ ਪ੍ਰਤੀ ਕੁਇੰਟਲ ਬੰਨਿਆ ਗਿਆ ਹੈ, ਜੋ ਕਿ ਦਿੱਤਾ ਕਿਸੇ ਵੀ ਮੰਡੀ ਦੇ ਵਿੱਚ ਨਹੀਂ ਜਾਂਦਾ। ਪੰਜਾਬ, ਹਰਿਆਣਾ, ਐਮਪੀ ਕਿਸੇ ਵੀ ਮੰਡੀ ਦੇ ਵਿੱਚ ਇਹਦੀ ਐਮਐਸਪੀ ਨਹੀਂ ਦਿੱਤੀ ਜਾਂਦੀ, ਪਰ ਫਿਰ ਵੀ ਇਹਦਾ ਰੇਟ ਜਿਹੜਾ ਹੈ ਐਮਐਸਪੀ ਉਹ ਬੰਨੀ ਗਈ ਹੈ ਚੌਵੀ ਸੌ ਰੁਪਏ ਪ੍ਰਤੀ ਕੁਇੰਟਲ। ਇਹਦੇ ਤੋਂ ਬਾਅਦ ਦੇ ਵਿੱਚ ਜਿਹੜੀ ਆਪਣੀ ਮੇਨ ਮੁੱਖ ਫਸਲ ਹੈ ਝੋਨਾ, ਝੋਨੇ ਦੇ ਰੇਟ ਦੇ ਵਿੱਚ ਇਸ ਵਾਰ ਉਣਹੱਤਰ ਰੁਪਏ ਦਾ ਵਾਧਾ ਕੀਤਾ ਗਿਆ ਹੈ। ਪਿਛਲੇ ਸਾਲ ਝੋਨੇ ਦਾ ਰੇਟ ਸੀ ਤੇਈ ਸੌ ਵੀਹ ਰੁਪਏ ਪ੍ਰਤੀ ਕੁਇੰਟਲ, ਜੋ ਕਿ ਐਤਕੀ ਵਧਾ ਕੇ ਕਰ ਦਿੱਤਾ ਗਿਆ ਹੈ ਤੇਈ ਸੌ ਉਣਾਨਵੇਂ ਰੁਪਏ ਪ੍ਰਤੀ ਕੁਇੰਟਲ। ਸੋ ਜਿੱਥੇ ਪੰਜਾਬ ਦੇ ਵਿੱਚ ਬਹੁਤ ਸਾਰੇ ਝੋਨੇ ਡੁੱਬ ਕੇ ਨੁਕਸਾਨੇ ਗਏ ਨੇ, ਉੱਥੇ ਕੇਂਦਰ ਸਰਕਾਰ ਨੇ ਇੱਕ ਬਹੁਤ ਵੱਡੀ ਰਾਸ਼ੀ ਵਧਾਈ ਹੈ ਉਣਹੱਤਰ ਰੁਪਏ ਦੀ। ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਸ਼ਾਇਦ ਹੁਣ ਆਪਾਂ ਨੂੰ ਦੋ ਤਿੰਨ ਸਾਲ ਇਹਦੇ ਤੋਂ ਬਾਅਦ ਦੇ ਵਿੱਚ ਝੋਨੇ ਦਾ ਹੋਰ ਰੇਟ ਵਧਾਉਣ ਦੀ ਲੋੜ ਨਹੀਂ ਪਊਗੀ, ਇੰਨਾ ਜ਼ਿਆਦਾ ਰੇਟ ਵਧਾ ਦਿੱਤਾ ਗਿਆ ਹੈ। ਉਣਹੱਤਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਦੇ ਨਾਲ ਜਿਹੜਾ ਵਾਧਾ ਕੀਤਾ ਗਿਆ ਹੈ ਉਹਨਾਂ ਦੇ ਵੱਲੋਂ। ਬਾਕੀ ਤੁਹਾਡਾ ਕੀ ਕਹਿਣਾ ਹੈ ਇਹਦੇ ਬਾਰੇ, ਜਿੰਨਾ ਇਹ ਰੇਟ ਵਧਾਇਆ ਗਿਆ ਹੈ ਕਿ ਸਹੀ ਹੈ ਜਾਂ ਨਹੀਂ ਸਹੀ? ਆਪਣੇ ਜਿਹੜੇ ਵਿਚਾਰ ਨੇ ਕਮੈਂਟਾਂ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਭੈਣਾਂ ਭਰਾਵਾਂ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।